ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਦੇ ਉੱਪਰ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਇੱਥੇ ਆਪਾਂ ਪਾਉਣ ਲੱਗ ਰਹੇ ਹਾਂ ਜੀ ਤੂੜੀ। ਤੂੜੀ ਆਪਣੀ ਮੁਸ਼ਕਲ ਨਾਲ ਨਿਕਲਦੀ ਕਿਉਂਕਿ ਮੂਹਰੇ ਨਾ ਆ ਸੈਲਫ ਜੀ ਫਸ ਰਹੀ ਹੈ, ਇਹ ਨਿਕਲ ਨਹੀਂ ਰਹੀਗੀ। ਇਹਨਾਂ ਨੇ ਡੈਡੀ ਹੋਰਾਂ ਨੂੰ ਕਹਿਣਾ ਪਊ ਇੱਕ ਦੋ ਜਣੇ ਹੋਰ ਸੱਦ ਕੇ, ਫਿਰ ਨਿਕਲੂਗੀ ਮਸਾਂ ਇਹ, ਕਿਉਂਕਿ ਸੈਲਫ ਲੰਬੀ ਉਹਨਾਂ ਨੇ ਐ ਫਸਾ ਦਿੱਤਾ ਤੂੜੀ ਪਾਉਣ ਵੇਲੇ ਤਾਂ ਹੁਣ ਇਹ ਨਿਕਲਦੀ ਨਹੀਂ। ਉਹ ਪੌੜੀ ਲਾ ਰੱਖੀ ਜੀ, ਉੱਪਰੋਂ ਤੂੜੀ ਡੇਗਦੇ ਆ, ਫਿਰ ਅਸੀਂ ਤੂੜੀ ਪਾਉਂਦੇ ਹੈਗੇ। ਤੇ ਤੂੜੀ ਪਾ ਕੇ ਆਪਾਂ ਦਾਣਾ ਵੀ ਸਾਂਭਣਾ ਜੀ, ਫੀਡ ਆਪਣੀ ਐਂ ਪਈ ਹੈਗੀ, ਉਹ ਵੀ ਆਪਾਂ ਸਾਂਭਾਂਗੇ। ਤੇ ਟਾਈਮ ਹੋ ਰਿਹਾ ਸੀ ਸਾਢੇ ਨੌ, ਪੌਣੇ ਦਸ ਦਾ ਜੀ। ਅੰਦਰਲੇ ਕੰਮ ਆਪਾਂ ਸਾਰੇ ਨਿਬੇੜ ਦਿੱਤੇ ਨੇ, ਬਸ ਹੁਣ ਆਪਣਾ ਮੈਸਾਂ ਦਾ ਰਹਿ ਗਿਆ, ਬਸ ਇਹਨਾਂ ਥੱਲੇ ਗੱਦੇ ਲਾਉਣੇ ਨੇ ਤੇ ਸੰਨੀ ਕਰਨੀ ਹੈ, ਇਹ ਕੰਮ ਰਹਿ ਜਾਂਦਾ ਜੀ ਆਪਣਾ। ਨੌ ਸਾਢੇ ਨੌ ਵਜੇ ਨੂੰ ਬਾਕੀ ਕੰਮ ਆਪਾਂ ਅੰਦਰ ਵਾਲੇ ਸਾਰੇ ਨਿਬੇੜ ਲੈਂਦੇ ਆ। ਰੋਟੀ ਟੁੱਕ ਸਾਰਿਆਂ ਨੇ ਖਾ ਲਿਆ। ਤੂੜੀ ਆ ਕੱਟੀ ਇੱਧਰ ਬੰਨੇ ਕਰਕੇ ਤੂੜੀ ਤੇ ਚੜ੍ਹ ਜਾਂਦੀ ਜੀ ਕੱਟੀ ਇਹ ਕਿੰਨੀ ਸਾਨੂੰ ਤੂੜੀ ਪਰਾਂ ਕਰੀ ਜਾਈਏ, ਫਿਰ ਵੀ ਇਹਨੂੰ ਆਦਤ ਪੈ ਰਹੀ ਹੈ ਇੱਧਰ ਹੋ ਕੇ ਖੜਨ ਦੀ, ਇੱਧਰ ਫਰਸ਼ ਤੇ ਖੜਦੀ ਨਹੀਂ ਇਹ, ਇੱਧਰ ਹੋ ਹੋ ਖੜਦੀ। ਅਸੀਂ ਕੋਈ ਡੰਗਰ ਵੀ ਇੱਥੇ ਬੰਨ੍ਹਦੀ ਹੈ, ਸਾਰੇ ਡੰਗਰ ਪੁੱਠੇ ਹੀ ਖੜਨਗੇ। ਇੱਥੇ ਕੰਧ ਜੀ ਨਹੀਂ ਲਵਾਈ ਗਈ, ਪੰਜ ਇੰਚੀ ਕੰਧ ਲੱਗ ਜਾਣੀ ਥੋੜ੍ਹੀ ਜਿਹੀ, ਫਿਰ ਡੰਗਰ ਪਰਾਂ ਨਾ ਜਾਣ ਤੂੜੀ ਵਾਲੇ ਸਵਾਤ ਕਣੀ। ਤੇ ਇੱਥੇ ਆਪਾਂ ਪਾਵਾਂਗੇ ਜੀ ਹੁਣ ਫੀਡ ਢੋਲਾਂ 'ਚ। ਪਹਿਲਾਂ ਆਪਾਂ ਫੀਡ ਭਿਉਂਦੇ ਨੇ ਇਹਨਾਂ ਦੀ ਸ਼ਾਮ ਵਾਸਤੇ, ਸ਼ਾਮ ਵਾਲੀ ਸਵੇਰੇ ਭਿਉਂਦੇ ਨੇ, ਸਵੇਰ ਵਾਲੀ ਸ਼ਾਮ ਨੂੰ ਭਿਉਂ ਦਿੰਦੇ ਹੈਗੇ। ਤੇ ਦੋ ਦੋ ਟੋਪੀ ਆ ਡੱਬੇ 'ਚ ਪਾ ਦਿੰਦੇ ਆਪਾਂ ਇਹਨਾਂ ਨੂੰ, ਚਾਰਾਂ ਨੂੰ ਓਨੇ ਡੱਬੇ ਆਪਾਂ ਭਿਉਂ ਲੈਂਦੇ ਹੈਗੇ ਗਿਣ ਕੇ। ਜੋਖੀ ਅਸੀਂ ਹੈ ਨਹੀਂ ਜੀ ਕਿੰਨੀ ਹੋ ਜਾਂਦੀ ਹੈ। ਕੰਡਾ ਵੀ ਆਪਣਾ ਹੈਗਾ ਜੀ, ਕੋਈ ਮੰਗ ਕੇ ਲੈ ਕੇ ਜਾ ਰਿਹਾ, ਸਾਲ ਹੋ ਗਿਆ ਤੈਨੂੰ, ਦੋ ਸਾਲ ਹੋ ਗਏ ਮੁੜ ਕੇ ਨਹੀਂ, ਦੋ ਤਿੰਨ ਸਾਲ ਹੋ ਗਏ ਮੈਨੂੰ ਲੱਗਦਾ ਮੁੜ ਕੇ ਦੇ ਕੇ ਨਹੀਂ ਗਿਆ ਹੈਗਾ। ਹੁਣ ਕਹਿੰਦੇ ਵੀ ਕੰਡਾ ਤਾਂ ਲਿਆਓ, ਪਤਾ ਲੱਗ ਜਾਂਦਾ ਕਿੰਨਾ ਕੁ ਆਪਾਂ ਚੀਜ਼ ਪਾਉਂਦੇ ਹਾਂ, ਕਿੰਨਾ ਕੁ ਦੁੱਧ ਹੁੰਦਾ। ਦੁੱਧ ਜੋਖਣਾ ਵੀ ਸੌਖਾ ਜੀ ਫਿਰ ਡੰਗਰਾਂ ਦਾ, ਨਾਲੇ ਆਪਾਂ ਖਲ ਖੱਪਾ ਜੋਖ ਕੇ ਪਾ ਦਈਏ, ਆਪਾਂ ਨੂੰ ਹਿਸਾਬ ਆ ਜਾਂਦਾ, ਆਪਾਂ ਇੰਨਾ ਕੁ ਪਾਈ ਜਾਂਦੇ ਤੇ ਇੰਨਾ ਕੁ ਡੰਗਰ ਦੁੱਧ ਦਿੰਦੇ ਨੇਗੇ। ਟੱਬ 'ਚ ਪਾਣੀ ਜ਼ਿਆਦਾ ਸੀਗਾ ਜੀ, ਪਹਿਲਾਂ ਟੱਬ ਭਰ ਲਿਆ ਸੀਗਾ, ਫਿਰ ਆਪਾਂ ਪਹਿਲਾਂ ਸੰਨੀ ਕਰਨੀ ਸੀਗੀ, ਪਹਿਲਾਂ ਸੋਚਿਆ ਸੰਨੀ ਬਾਅਦ 'ਚ ਕਰਾਂਗੇ, ਪਹਿਲਾਂ ਆਪਾਂ ਫੀਡ ਸਾਂਭ ਦਿੰਦੇ ਹਾਂ, ਫਿਰ ਤੂੜੀ ਨਾਲ ਲਿਬੜ ਕੇ ਫੀਡ ਸਾਂਭਣੀ ਔਖੀ ਹੋ ਜੂਗੀ। ਸੰਨੀ 'ਚ ਪਾਣੀ ਕੰਮ ਆ ਜਾਂਦਾ। ਟੱਬ ਆਪਾਂ ਇਸ ਟੱਬ ਲਾ ਲਿਆ ਜੀ ਆਪਾਂ ਖਲ ਖੱਪਾ ਪਿਆਉਣ ਨੂੰ ਇਹ, ਕਿ ਉਹ ਬਾਲਟੀ ਤਾਂ ਇਹ ਲੋਟ ਆਉਂਦੀ ਨਹੀਂ, ਖੁੱਲ੍ਹਾ ਭਾਂਡਾ ਹੀ ਚਾਹੀਦਾ ਜੀ ਇਹਨੂੰ, ਫੁੱਲਦੀ ਵੀ ਹੈ ਫਿਰ। ਪਹਿਲਾਂ ਅਸੀਂ ਅੰਦਰਾਂ ਦੇ ਐਂ ਦੇਖਣ ਲੱਗ ਰਹੇ ਸੀ ਵੀ ਜੇ ਆਹ ਮਸ਼ੀਨ ਦਾ ਮੂੰਹ ਜਿਹਾ ਚੱਕਿਆ ਜਾਵੇ, ਪਰ ਹੁਣ ਲੱਗਦਾ ਵੀ ਇਹ ਹਜੇ ਇੱਕ ਦੋ ਦਿਨ ਮਨ ਕਰੇ ਹੋਰ ਨਾ ਚੱਕਿਆ ਜਾਵੇ, ਇੰਨੇ ਦਿਨ ਹੋ ਗਏ ਜੇ ਗੱਟਿਆਂ 'ਚ ਪਈ ਸੀ ਫੀਡ, ਤੇ ਆਪਾਂ ਸਾਂਭ ਦਈਏ। ਰਾਤ ਨੂੰ ਜੇ ਮੌਸਮ ਖਰਾਬ ਹੋ ਗਿਆ ਸੀਗਾ, ਹਨੇਰੀ ਆ ਗਈ, ਰੱਬ ਲਸ਼ਕੀ ਗਿਆ, ਉਦੋਂ ਐਂ ਲੱਗੇ ਵਿਛਵਾੜ ਨਾ ਆ ਜੇ ਕਿਤੇ ਇੱਧਰ ਪੈ ਜੇ ਤੇ ਫੀਡ ਤੇ। ਰਾਤ ਨੂੰ ਢੱਕੀ ਜੀ ਫੀਡ, ਫਿਰ ਸਵੇਰੇ ਤਿੰਨ ਵਜੇ ਸੀ, ਰਾਤ ਤੱਕ ਅਸੀਂ ਸਵੇਰੇ ਤਿੰਨ ਵਜੇ ਆਇਆ ਸੀ ਰੱਬ, ਹਨੇਰੀ ਆ ਗਈ, ਮੀਂਹ ਆ ਗਿਆ। ਤੇ ਆਪਣੀ ਜੀਰੀ ਪਈ ਸੀ ਮੰਡੀ 'ਚ, ਤਰਪਾਲਾਂ ਲੈ ਕੇ ਗਏ ਇਹ ਤਿੰਨ ਵਜੇ ਤੜਕੀ, ਤੇ ਫੀਡ ਤੇ ਇੱਥੇ ਕਾਗਜ਼ ਪਾਇਆ, ਨਾਲੇ ਪੱਲੀਆਂ ਪਾਈਆਂ। ਛਿਪਕਲੀਆਂ ਬਹੁਤ ਹੋ ਰਹੀਆਂ ਨੇ, ਚੀਜ਼ਾਂ ਪਈਆਂ ਤੇ ਛਿਪਕਲੀਆਂ ਇੰਨੀਆਂ ਫਿਰਦੀਆਂ ਨੇ, ਡਰ ਲੱਗਦਾ ਛਿਪਕਲੀ ਤੋਂ ਤਾਂ।
ਆ ਵਿੰਡੋਆਂ ਬਣੀਆਂ ਹੋਈਆਂ ਆਪਣੀਆਂ ਰਹਿ ਗਈਆਂ, ਜਦੋਂ ਕੋਠੀ ਵੇਲੇ ਬਣਾਈਆਂ ਸੀਗੀਆਂ। ਉਸ ਸਾਈਡ ਕਿਸੇ ਨੇ ਇਹਨਾਂ ਨੂੰ ਪੈੜ ਲਾ ਕੇ ਨਹੀਂ ਦਿੱਤੀ ਗੀ, ਤਾਂ ਬਾਹਰਲੇ ਪਾਸੇ ਲਾਉਣੀ ਸੀ ਉਹਨਾਂ ਨੇ, ਬਹੁਤ ਉੱਚੀਆਂ ਉੱਪਰ ਲਾਣੀਆਂ ਸੀਗੀਆਂ ਦੂਸਰੀ ਮੰਜ਼ਿਲ ਤੇ, ਨੀਚੋਂ ਪੈੜ ਕਰਨੀ ਸੀ, ਬਸ ਇਹ ਬਣੀਆਂ ਹੋਈਆਂ ਹੀ ਰਹਿ ਗਈਆਂ। ਤੇ ਇਹ ਚੱਕ ਕੇ ਕਦੇ ਇੱਧਰ ਰੱਖਤੀਆਂ, ਕਦੇ ਇੱਧਰ ਰੱਖਤੀਆਂ। ਇੱਕ ਉਹਦੀ ਲੰਬੀ ਆ, ਉਹ ਤਾਂ ਆਪਣੇ ਗਹਾਰਾ ਲਿਪਣ ਦੇ ਕੰਮ ਆ ਜਾਂਦੀ ਹੈ ਜੀ ਪੌੜੀ ਦੀ ਥਾਂ ਤੇ। ਹੁਣ ਕਈ ਸਾਲ ਹੋ ਗਏ ਉਸ ਨੂੰ ਲਾ ਕੇ ਆਪਾਂ ਗਹਾਰਾ ਲਿਪ ਲੈਂਦੇ ਹਾਂ, ਛੋਟੀ ਪੌੜੀ ਤਾਂ ਹੈ ਨਹੀਂ ਗੀ, ਉਹ ਐਂ ਕੰਮ ਆ ਜਾਂਦੀ ਹੈ। ਤੇ ਆਹ ਤੂੜੀ ਜਿਹੜੀ ਖੁੰਝੇ 'ਚ ਲੱਗੀ ਪਈ ਸੀ, ਆਪਾਂ ਧੂੰਈ 'ਚ ਪਾ ਦਾਂਗੇ ਜੀ। ਕਈ ਦਿਨ ਹੋ ਗਏ ਸੀ ਮਸਦੇ ਨੂੰ, ਜਿਹੜੇ ਕੰਮ ਨੂੰ ਜਿੱਦਣ ਬਣਨਾ ਹੁੰਦਾ ਉਸੇ ਦਿਨ ਹੀ ਬਣਦਾ ਕੰਮ, ਵੀ ਅੱਜ ਪਾਉਣਾ ਫੀਡ ਕੱਲ੍ਹ ਪਾਉਣੇ ਆ। ਰੋਜ਼ ਸਾਨੂੰ ਰਾਏ ਦੇ ਦਿੰਦੇ ਸੀ ਇੱਧਰ ਧਰ ਕੇ ਢੋਲ ਐਂ ਪਾ ਦੋ, ਐਂ ਪਾ ਦੋ। ਅਸੀਂ ਸੋਚੇ ਸੀ ਢੋਲ ਇੱਧਰਲੇ ਪਾਸੇ ਰੱਖਾਂਗੇ, ਤੇ ਅਸੀਂ ਕਿਹਾ ਵੀ ਜੇ ਇਹਦੇ ਦਿੱਕਤਬਾਜ਼ੀ ਲੱਗਦੀ ਕਈ ਵਾਰ ਇਹ ਹੱਲ ਹੁੱਲ ਗਿਆ ਨਾ, ਐਵੇਂ ਔਖਾ ਲੱਗਦਾ ਕਿ ਡਿੱਗ ਜੇ ਵੀ, ਉਸ ਕੰਜੇ ਜੇ ਤੇ ਖੜਾ ਹੈਗਾ, ਡਰ ਲੱਗਦਾ ਇਸ ਤੋਂ ਤਾਂ। ਤੇ ਆਪਣਾ ਵੀ ਦੇਖੋ ਜੇ ਆਪਾਂ ਹੀ ਸਾਂਭਣੀ ਹੈ, ਚਾਹੇ ਮਹੀਨਾ ਪਿਆ ਰਹਿੰਦਾ ਚਾਹੇ ਦੋ ਮਹੀਨੇ, ਇਸ ਤਰ੍ਹਾਂ ਹੀ ਚਾਰ ਲੈਂਦੇ, ਪਰ ਕਿਸੇ ਨੇ ਹੱਥ ਨਹੀਂ ਤੇ ਲਾਉਣਾ ਸੀਗਾ। ਆਪਣਾ ਵੀ ਡਿਊਟੀ ਵਾਲਾ ਕੰਮ ਹੀ ਹੈ ਜੀ, ਡਿਊਟੀ ਵਾਲੇ ਵਾਂਗੂ ਜਿਹੜਾ ਆਪਣੀ ਡਿਊਟੀ ਲੱਗੀ ਹੋਈ ਹੈ, ਇਹ ਕੰਮ ਆਪਾਂ ਹੀ ਕਰਨੇ ਨੇ, ਦੂਜਾ ਕੋਈ ਹੱਥ ਨਹੀਂ ਲਾਉਂਦਾ। ਸਲਾਹ ਵਾਧੂ ਦੇ ਦਿੰਦੇ ਨੇ, ਇੱਧਰ ਐਂ ਪਾ ਦਿਓ, ਇੱਧਰ ਐਂ। ਅਸੀਂ ਕਿਹਾ ਵੀ ਇਹਦੀ ਦਿੱਕਤ ਆਊ, ਕਹਿੰਦੇ ਨਹੀਂ ਆਉਂਦੀ, ਇੱਧਰ ਦੀ ਲੈ ਕੇ ਲੰਘ ਜਿਓ ਗੱਟੇ, ਇੱਧਰ ਦੀ ਲੈ ਕੇ ਲੰਘ ਜਿਓ, ਪਰ ਹੱਥ ਕੋਈ ਲਾਉਂਦਾ ਨਹੀਂ। ਗੱਟੇ ਵੀ ਬਹੁਤ ਭਾਰੇ ਨੇ ਜੀ, ਬੜੇ ਬੜੇ ਗੱਟੇ ਨੇ, ਚੱਕਣੇ ਵੀ ਔਖੇ ਨੇਗੇ। ਇੱਧਰ ਜੇ ਆਪਾਂ ਢੋਲ ਸਾਫ਼ ਕਰ ਰਹੇ ਹਾਂ, ਖਾਸਾ ਟਾਈਮ ਹੋ ਗਿਆ ਉਹਨਾਂ 'ਚ ਦਾਣਾ ਦੂਣਾ ਪਾਇਆ ਨਹੀਂ, ਜਾਲੇ ਜੇ ਲੱਗ ਰਹੇ ਸੀਗੇ, ਵਿੱਚ ਦਾਣਾ ਪਿਆ ਸੀ ਮਾੜਾ ਮੋਟਾ। ਫੁੱਟਿਆ ਪਿਆ ਜੀ ਆਪਣਾ ਸਾਰਾ ਢੋਲ ਇਹ ਤਾਂ। ਇੱਕ ਤਾਂ ਪਲਾਸਟਿਕ ਵਾਲਾ ਢੋਲ ਲਾ ਲਿਆ, ਕਿਉਂ ਤੇਲ ਖਾਤਰ ਵਾਹਵਾ ਢੋਲ ਲੈ ਆਏ ਸੀਗੇ ਦੋ ਤਿੰਨ, ਕਿਰਾ ਤੇਲ ਦੀ ਛੋਟ ਜਿਹੀ ਹੋ ਗਈ ਸੀ ਦੋ ਹਜ਼ਾਰ ਬਾਈ ਚ ਸ਼ਾਇਦ, ਉਦੋਂ ਢੋਲ ਤਿੰਨ ਚਾਰ ਲੈ ਲਏ ਸੀਗੇ। ਇੱਕ ਆਪਾਂ ਉਹਦਾ ਮੂੰਹ ਵੱਢ ਲਿਆ ਢੋਲ ਦਾ, ਦਾਣੇ ਨੂੰ ਲਾ ਲਿਆ। ਦੋ ਤਿੰਨ ਹਜੇ ਤੇਲ ਵਾਲੇ ਆਪਣੇ ਆਈ ਪਏ ਨੇ ਵਾਧੂ। ਹੁਣ ਤਾਂ ਤੇਲ ਪਵਾ ਕੇ ਵੀ ਨਹੀਂ ਲਿਆਉਂਦੇ, ਢੋਲਾਂ 'ਚ ਐਂ ਪਵਾ ਲਿਆਉਂਦੇ ਨੇ ਪੰਪ ਤੋਂ ਜਾ ਕੇ, ਟਰੈਕਟਰ ਤਾਂ ਮਸ਼ੀਨ 'ਚ ਵੀ ਐਂ ਪਵਾ ਲਿਆਉਂਦੇ ਨੇ, ਘੱਟ ਹੀ ਲਿਆਉਂਦੇ ਨੇ ਢੋਲਾਂ 'ਚ ਪਵਾ ਕੇ ਤਾਂ। ਹਾੜੀ ਵਕਤ ਤਾਂ ਲੈ ਆਉਂਦੇ ਨੇ, ਇੱਕ ਤਾਂ ਢੋਲ ਭਰਾ ਕੇ ਨਹੀਂ ਨਹੀਂ ਉਹ ਕਰਦੇ ਗੇ, ਪੰਪ ਤੇ ਜਾ ਕੇ ਪਵਾ ਲਿਆਉਂਦੇ ਨੇ। ਦੋਨੇ ਢੋਲ ਭਰ ਦਾਂਗੇ ਜੇ ਆਪਾਂ, ਵੱਧ ਘੱਟ ਹੋਇਆ ਫਿਰ ਦੇਖ ਲਾਂਗੇ। ਗਿੱਲਾ ਪਿਆ ਸੀ ਢੋਲ ਜੀ, ਇੱਕ ਦਿਨ ਆਪਣੀ ਮੋਟਰ ਖਰਾਬ ਹੋ ਗਈ ਸੀਗੀ, ਅੱਠ ਦਸ ਦਿਨ ਹੋ ਗਏ। ਇਹ ਢੋਲ ਫਿਰ ਪਾਣੀ ਦਾ ਭਰ ਕੇ ਲਿਆਂਦਾ ਸੀਗਾ, ਉੱਧਰ ਪਿਆ ਸੀ ਤਾਂ ਹੀ ਇਹ ਢੋਲ ਪਾਣੀ ਦਾ ਭਰ ਕੇ ਲਿਆਏ ਸੀ ਆਪਾਂ ਆਪਣੇ ਖੇਤ ਵਾਲੀ ਮੋਟਰ ਤੋਂ, ਮੱਝਾਂ ਨੂੰ ਪਿਆਇਆ ਸੀ, ਨਾਲੇ ਨਾਲੇ ਸੰਨੀ ਕਰੀ ਸੀ, ਪੋਚਾ ਲਾਇਆ ਸੀਗਾ। ਮੋਟਰ 'ਚ ਆਪਣੇ 'ਚ ਪਾਣੀ ਛੱਡ ਗਈ ਸੀ ਜੀ ਮੋਟਰ, ਚੋਏ ਨੀਵੇਂ ਹੋਈ ਜਾਂਦੇ ਨੇ, ਕੀ ਕਰੀਏ, ਦਸ ਸਾਲ ਹੋ ਗਏ ਮੋਟਰ ਲਾਈ ਨੂੰ।
ਵਿੱਚੋਂ ਗਿੱਲਾ ਅਸੀਂ ਕੱਪੜੇ ਨਾਲ ਸੁਕਾ ਕੇ ਮੈਂ ਕਿਹਾ ਫੇਰ ਪਾਵਾਂਗੇ ਇਹਨੂੰ, ਕਈ ਵਾਰ ਦਾਣਾ ਖਰਾਬ ਹੋ ਜਾਂਦਾ ਹੈਗਾ। ਤੇ ਇੱਕ ਕਮੈਂਟ ਆਇਆ ਸੀ ਜੀ, ਕਹਿੰਦੇ ਕਾਰਗਿਲ ਦੀ ਫੀਡ ਨਾ ਪਾਇਓ ਮੱਝਾਂ ਨੂੰ, ਵੀ ਇਹ ਵਧੀਆ ਨਹੀਂ ਹੁੰਦੀ। ਅਸੀਂ ਸਲਾਹ ਕਰ ਰਹੇ ਸੀ ਜੀ ਫੀਡ ਲਿਆਉਣ ਦੀ, ਚਲੋ ਨਾ ਪਾਵਾਂਗੇ ਜੀ ਆਪਾਂ ਹੁਣ ਸੋਇਆਬੀਨ ਦੀ ਫੀਡ ਕਰਵਾ ਕੇ ਲਿਆਵਾਂਗੇ ਆਪਣੀ ਸੱਜਰ ਸੂਈ ਝੋਟੀ ਵਾਸਤੇ, ਸੋਇਆਬੀਨ ਪਾਵਾਂਗੇ। ਪਹਿਲਾਂ ਸੋਇਆਬੀਨ ਪਵਾਈ ਨਹੀਂ ਜੀ ਆਪਾਂ ਹੁਣ ਇਹ ਫੀਡ 'ਚ, ਇਹਦੇ ਖਾਤਰ ਆਪਾਂ ਅੱਡ ਕਰਵਾ ਕੇ ਲਿਆਵਾਂਗੇ। ਕਣਕ ਪਾ ਲਾਂਗੇ, ਸਰੋਂ, ਸੋਇਆਬੀਨ ਪਾ ਲਾਂਗੇ, ਛੋਲਿਆਂ ਦਾ ਕੰਡਾ ਪਵਾ ਲਾਂਗੇ, ਚਾਰ ਪੰਜ ਚੀਜ਼ਾਂ ਜੇ ਆਪਾਂ ਪਵਾ ਲਾਂਗੇ ਇਹਦੇ 'ਚ, ਤੇ ਇਹਦੇ ਖਾਤਰ ਅੱਡ ਕਰਵਾ ਕੇ ਲਿਆਵਾਂਗੇ ਆਪਾਂ ਫੀਡ। ਤੇ ਇੱਕ ਕਮੈਂਟ ਆਇਆ ਜੀ ਕੁਲਵੀਰ ਕੌਰ ਗਿੱਦੜਬਾਹਾ ਤੋਂ, thank you ਜੀ ਕਮੈਂਟ ਕਰਨ ਲਈ। ਤੇ ਇੱਕ ਜਸਪ੍ਰੀਤ ਸਿੰਘ, ਉਹਨਾਂ ਨੇ ਕਿਹਾ ਸਾਡਾ ਨਾਮ ਬੋਲਿਓ ਜੀ, ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਲਈ। ਤੇ ਇੱਕ ਕਮੈਂਟ ਆਇਆ ਸੀ ਤੂੜੀ ਦੇ ਵਿੱਚ ਮਿਕਸ ਕਰਕੇ ਆਪਾਂ ਵੀ ਫੀਡ ਤੂੜੀ 'ਚ ਮਿਕਸ ਕਰਕੇ ਪਾਈਏ ਕਿਉਂ ਪਾਈਏ, ਉਹ ਤੁਹਾਡੀ ਮਰਜ਼ੀ ਹੈ। ਦੇਖੋ ਜੀ ਅਸੀਂ ਤਾਂ ਕਈ ਲੋਕ ਤਾਂ ਸੰਨੀ ਕਰਦੇ ਨੇ ਇਸ ਦੀ, ਤੂੜੀ 'ਚ ਰਲਾ ਦਿੰਦੇ ਨੇ। ਅਸੀਂ ਹੁਣ ਸੰਨੀ ਕਰਦੇ ਹਾਂ ਸਰੋਂ ਦੀ ਖਲ ਦੀ, ਤੇ ਇਹਨੂੰ ਆਪਾਂ ਉੱਪਰ ਪਾ ਕੇ ਸਿੱਟ ਕੇ ਮੈਂ ਸਾਨੂੰ ਵਿੱਚ ਰਲਾ ਦਿੰਦੇ ਹਾਂ ਜਿਵੇਂ ਤਾਂ ਤੂੜੀ ਦੇ, ਫਿਰ ਆਪਾਂ ਧਾਰਾਂ ਕੱਢਦੇ ਹੈਗੇ। ਇਹਨਾਂ ਨੂੰ ਆਦਤ ਪਾਈ ਹੋਈ ਹੈਗੀ ਅਸੀਂ ਲੇਟੀ ਪਾ ਕੇ ਪਹਿਲਾਂ ਧਾਰਾਂ ਕੱਢਿਆ ਕਰਦੇ। ਤੇ ਉਹ ਤੁਹਾਡੀ ਮਰਜ਼ੀ ਜੇ ਮੱਝਾਂ ਕਿਵੇਂ ਖਾਂਦੇ ਨੇ, ਮੱਝਾਂ ਦੇ ਅੰਦਰ ਜਾਣਾ ਚਾਹੀਦਾ, ਤੇ ਜਿਵੇਂ ਮਰਜ਼ੀ ਖਾਂਦੇ ਨੇ ਉੱਪਰ ਡੇਗ ਕੇ ਵੀ। ਜੇ ਵਿੱਚ ਕਈ ਪਸ਼ੂ ਹੁੰਦੇ ਨੇ, ਜੇ ਆਪਾਂ ਵਿੱਚ ਰਲਾ ਦਿੰਦੇ ਹਾਂ ਤਾਂ ਬੂਥਾ ਮਾਰ ਮਾਰ ਥੱਲੇ ਡੇਗ ਦਿੰਦੇ ਨੇ, ਉੱਪਰ ਸਿੱਟ ਕੇ ਖਾਂਦੇ ਨੇ, ਉੱਪਰ ਸਿੱਟ ਕੇ ਖਵਾ ਦਿਓ ਜੀ। ਅਸਲ ਤਾਂ ਵਿੱਚ ਰਲਾਏ 'ਚ ਹੀ ਫਾਇਦਾ ਹੁੰਦਾ, ਕਿਉਂਕਿ ਪਸ਼ੂ ਨਾਲ ਨੀਰੇ ਚਾਰੇ ਨਾਲ ਰੱਜ ਲੈਂਦਾ, ਨਾਲੇ ਫੀਡ ਖਾ ਲੈਂਦਾ ਹੈਗਾ। ਕਈ ਮੱਝਾਂ ਖਾਂਦੀਆਂ ਵੀ ਨਹੀਂ, ਉੱਪਰ ਡਿੱਗਿਆ ਹੋਇਆ ਵਿੱਚ ਰਲਾ ਮਿਲਾ ਕੇ ਖਵਾਉਣਾ ਪੈਂਦਾ ਹੈਗਾ। ਕਈ ਹੁੰਦੇ ਨੇ ਪਸ਼ੂ ਕੁਛ ਵੀ ਨਹੀਂ ਛੱਡਦੇ, ਕਈ ਪਸ਼ੂ ਕੁਛ ਖਾਂਦੇ ਹੀ ਨਹੀਂਗੇ। ਨੌ ਗੱਟੇ ਬਣ ਗਏ ਸੀ ਜੀ ਆਪਣੇ ਫੀਡ ਦੇ। ਤੇ ਜਿਹੜੇ ਵੀ ਕਮੈਂਟ ਕਰਦੇ ਨੇ ਮੇਰੇ ਵੀਰ ਭੈਣਾਂ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਕਮੈਂਟ ਕਰਨ ਲਈ। ਸਾਨੂੰ ਇੰਨਾ ਕੁ ਤੁਸੀਂ ਮਾਣ ਬਖਸ਼ਦੇ ਹੋ ਨਿਮਾਣਿਆਂ ਨੂੰ, ਬਹੁਤ ਬਹੁਤ ਧੰਨਵਾਦ ਜੀ। ਸੋਹਣੇ ਸੋਹਣੇ ਕਮੈਂਟ ਕਰਕੇ ਸਾਨੂੰ ਦੱਸਦੇ ਰਿਹਾ ਕਰੋ, ਤੇ ਸਾਨੂੰ ਵੀ ਕੁਝ ਸਿੱਖਣ ਨੂੰ ਮਿਲਦਾ ਤੁਹਾਡੇ ਤੋਂ। ਤੇ ਇੱਕ ਹੋਰ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਸੈਦੇ ਵਾਲੇ ਜਾਓਗੇ ਤਾਂ ਸਾਨੂੰ ਦੱਸਿਓ। ਸੈਦੇ ਵਾਲੇ ਤਾਂ ਅਸੀਂ ਵੈਸੇ ਜਾਂਦੇ ਵੀ ਰਹਿੰਦੇ ਸੋਮਵਾਰ ਨੂੰ, ਹੁਣ ਕੰਮਾਂ ਜਿਹਾ ਕਰਕੇ ਕੋਈ ਕੰਪੈਨ ਉਹ ਖੁੱਲ੍ਹ ਰਹੀ ਹੈਗੀ, ਇਹ ਬਸ ਜੀਰੀ ਵੱਢੀ ਜਾਂਦੇ ਨੇ, ਕੰਮ ਹੋ ਰਹੇ ਨੇ, ਜਾਇਆ ਨਹੀਂ ਗਿਆ ਜੀ। ਹੁਣ ਤਾਂ ਜ਼ਰੂਰ ਦੱਸਾਂਗੇ ਜਿੱਦਣ ਗਏ। ਸੈਦੇ ਵਾਲੇ ਤਾਂ ਅਸੀਂ ਮਹੀਨੇ 'ਚ ਤਾਂ ਇੱਕ ਗੇੜਾ ਤਾਂ ਅਸੀਂ ਲਾਉਣੇ ਲਾਉਂਦੇ, ਕਈ ਵਾਰ ਅਸੀਂ ਸੋਮਵਾਰ ਲਗਾਤਾਰ ਵੀ ਜਾਂਦੇ ਰਹਿੰਦੇ ਹੈਗੇ। ਸਾਨੂੰ ਬਹੁਤ ਸ਼ਰਧਾ ਹੈ ਜੀ ਉੱਥੇ ਸੈਦੇ ਵਾਲੇ ਤਾਂ। ਸਾਡੇ ਪਹਿਲਾਂ ਵੀ ਮੱਝਾਂ ਖਰਾਬ ਹੋ ਗਈਆਂ ਸੀ ਜੀ, ਨਵੀਆਂ ਨਹੀਂ ਹੋਈਆਂ ਸੀ। ਆਪਾਂ ਸੈਦੇ ਵਾਲੇ ਗਏ ਤਾਂ ਆਪਣੀਆਂ ਮੱਝਾਂ ਨਾਲ ਦੀ ਨਾਲ ਨਵੀਆਂ ਹੋ ਗਈਆਂ ਸੀਗੀਆਂ, ਤੇ ਇੱਕ ਸਾਲ ਦੇ ਅੰਦਰ ਅੰਦਰ ਹੀ ਸੂ ਪਈਆਂ ਸੀ ਮੱਝਾਂ। ਗੱਟੇ ਕਾਫੀ ਵੱਡੇ ਸੀ ਜੀ, ਫੀਡ ਵਾਲੇ ਗੱਟੇ ਨੇਗੇ, ਚੱਕੇ ਨਹੀਂ ਜਾਂਦੇ ਸੀਗੇ, ਫਿਰ ਢੂਹੀ ਦੁਖਣ ਲੱਗ ਜਾਂਦੀ ਹੈ ਬਾਅਦ 'ਚ, ਕੀ ਕਰੀਏ।
ਲਵੋ ਲੰਘਣਾ ਔਖਾ, ਐਂ ਲੱਗਦਾ ਸੀ ਇਹਦੇ ਵਿੱਚ ਹੀ ਨਾ ਵੱਜੀਏ ਕਿਤੇ, ਇਹ ਨਾ ਡਿੱਗ ਜੇ। ਊਂ ਤਾਂ ਬਾਹਲਾ ਭਾਰਾ, ਐਂ ਤਾਂ ਕਾਹਨੂੰ ਡਿੱਗਦਾ ਜੀ, ਫਿਰ ਵੀ ਡਰ ਲੱਗਦਾ ਰਹਿੰਦਾ ਵੀ ਕਿਤੇ ਡਿੱਗ ਜੇ। ਇਹਦੀ ਪੱਤੀ ਵੱਜੀ ਜੀ, ਐਂ ਲੰਘਦੇ ਨੇ ਲਵੋਂ। ਤਾਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਇਹਨੂੰ ਚੱਕ ਦਿਓ, ਅਸੀਂ ਫੇਰ ਆਪਦੀ ਫੀਡ ਸਾਂਭਾਂਗੇ। ਕਹਿੰਦੇ ਨਾ, ਰੋਜ਼ ਹੀ ਕਹਿ ਦਿੰਦੇ ਸੀ ਰੱਬ ਦਾ ਮੌਸਮ ਖਰਾਬ ਹੈ, ਸਾਂਭ ਦੋ, ਸਾਂਭ ਦੋ। ਅਸੀਂ ਕਿਹਾ ਵੀ ਐਡੇ ਐਡੇ ਗੱਟੇ ਸਾਨੂੰ ਚੱਕਣੇ ਵੀ ਔਖੇ ਨੇਗੇ ਤੇ ਫਿਰ ਤਾਂ ਲਾਂਘਾ ਹੋ ਜਾਂਦਾ, ਲਵੇ ਖਿੱਚੇ ਵੀ ਜਾਂਦੇ ਨੇ। ਇੱਧਰ ਵੀ ਸਮਾਨ ਪਿਆ, ਇੱਧਰ ਇਹ ਮੂੰਹ ਜਿਹਾ ਖੜਾ। ਐ ਸਿਉਂ ਕੇ ਦੇ ਦਿੰਦੇ ਨੇ ਮੂੰਹ, ਉਹ ਫੀਡ ਤਿਆਰ ਕਰਦੇ ਨੇ ਜਿਹੜੇ, ਮੂੰਹ ਸਿਉਂ ਕੇ ਦਿੱਤੇ ਸੀ ਉਹਨਾਂ ਨੇ ਗੱਟਿਆਂ ਦੇ। ਉਹ ਤਾਂ ਆਪਾਂ ਘਰੇ ਵੀ ਪੀਸ ਲੈਂਦੇ ਚੱਕੀ ਤੇ, ਇਹ ਚੱਕੀ ਵੀ ਪੀਹ ਦਿੰਦੀ ਆ ਸਾਰਾ, ਛੋਟੀ ਵੀ, ਮੱਕੀ ਮੁੱਕੀ ਸਭ ਕੁਛ। ਪਰ ਉੱਥੇ ਆਪਾਂ ਕਰਵਾ ਲਿਆ ਜੀ, ਪੰਜ ਸੌ ਰੁਪਏ ਲੱਗੇ, ਨੌ ਦਸ ਗੱਟੇ ਤਿਆਰ ਹੋ ਗਏ। ਇੰਨੇ ਨਾਲ ਤਾਂ ਕੋਈ ਫਰਕ ਨਹੀਂ ਲੱਗਦਾ, ਘਰੇ ਸਾਨੂੰ ਦੋ ਦਿਨ ਫੁੱਟ ਜਾਂਦੇ। ਆ ਦੇਖੋ ਜੀ ਕਿੱਡਾ ਗੱਟਾ ਹੈਗਾ, ਦੋ ਮਣ ਪੱਕਾ ਫੀਡ ਇੱਕ 'ਚ ਹੀ ਪਾਤੀ। ਨਾਲੇ ਮੈਂ ਗੱਟੇ ਵੱਧ ਰੱਖੇ ਸੀ, ਮੈਂ ਕਿਹਾ ਅੱਧੇ ਅੱਧੇ ਕਰਾ ਲਈਓ ਮੁੜ ਕੇ, ਕਿਉਂਕਿ ਇਹ 'ਚ ਵਜਨ ਬਹੁਤ ਜ਼ਿਆਦਾ ਜੀ, ਕੋਈ ਸਮਾਨ ਵੀ ਬਹੁਤ ਜ਼ਿਆਦਾ ਹੋ ਗਿਆ, ਵਜਨ ਜ਼ਿਆਦਾ ਹੈ ਜੀ ਇਸ 'ਚ, ਚੱਕੇ ਨਹੀਂ ਜਾ ਰਹੇ ਗੱਟੇ। ਬਾਅਦ 'ਚ ਹੋਰ ਕੰਮਾਂ ਤੋਂ ਵੀ ਬਹਿ ਜਾਂਦੇ ਹੈਗੇ, ਸਰਵਾਈਕਲ ਦੀ ਪ੍ਰੋਬਲਮ ਹੈ, ਜੇ ਸਰਵਾਈਕਲ ਹੋ ਜਾਂਦਾ ਜੇ ਵਜਨ ਚੱਕ ਲਈਏ ਤਾਂ ਜਮੀ ਮੋਰ ਖੜ ਜਾਂਦੇ ਨੇ, ਫਿਰ ਹੋਰ ਕੰਮਾਂ ਤੋਂ ਵੀ ਬਹਿ ਜਾਂਗੇ ਜਮੀ। ਮੱਝਾਂ ਦਾ ਕੰਮ ਤਾਂ ਸਾਨੂੰ ਸੁੱਖ ਕੇ ਦਿੱਤਾ ਹੋਇਆ ਵੀ ਇਹਨਾਂ ਨਹੀਂ ਕਰਨਾ, ਚਾਹੇ ਕੁਛ ਵੀ ਹੈ। ਜੇ ਨਹੀਂ ਜੀ ਕਰੂਗਾ, ਨਹੀਂ ਨੀਰਾ ਚਾਰਾ ਕੁੱਟਣਗੇ ਤਾਂ ਉਹ ਵੀ ਆਪਾਂ ਕੁੱਟ ਕੇ ਪਾਉਣਾ ਹੈਗਾ। ਆਪਾਂ ਬਾਹਲਾ ਕਹਿੰਦੇ ਵੀ ਨਹੀਂ ਜੀ, ਖੇਤੀ ਦਾ ਕੰਮ ਵੀ ਜ਼ਿਆਦਾ, ਆਪਾਂ ਜ਼ਿਆਦਾ ਟੋਕਾ ਟਾਕੀ ਨਹੀਂ ਕਰਦੇ, ਆਪਾਂ ਆਪਦਾ ਕੰਮ ਕਰਨਾ ਜੀ, ਘਰ ਦਾ ਕੰਮ ਹੈ, ਆਪਦਾ ਆਪ ਕਰਦੇ ਹਾਂ। ਇੱਧਰ ਆਪਣੇ ਦੋ ਢੋਲ ਭਰ ਗਏ ਤੇ ਦੋ ਗੱਟੇ ਆਪਣੇ ਬਾਹਰ ਰਹਿ ਗਏ ਜੀ। ਪਹਿਲਾਂ ਆਪਾਂ ਉਹ ਚਾਰ ਲਾਂਗੇ, ਇਹਨਾਂ ਨੂੰ ਢੱਕ ਦਾਂਗੇ ਉੱਤੋਂ। ਤੇ ਇੱਧਰ ਆਰਾਮ ਨਾਲ ਇਹ ਪਈਆਂ ਨੇ ਨਹਾ ਧੋ ਕੇ ਆਪਦਾ ਬੈਠੇ ਨੂੰ, ਇਹਨਾਂ ਥੱਲੇ ਗੱਦੇ ਲਾਵਾਂਗੇ। ਜੇ ਉੱਠਣਗੀਆਂ ਸਾਰੀਆਂ ਗੋਹਾ ਕਰਨਗੀਆਂ, ਗੋਹਾ ਟਾਲ ਕੇ ਫਿਰ ਆਪਾਂ ਇਹਨਾਂ ਥੱਲੇ ਗੱਦੇ ਲਾਵਾਂਗੇ। ਠੰਡਾ ਹੋ ਰਿਹਾ ਜੀ ਹੁਣ ਤਾਂ, ਮੌਸਮ ਦਾ ਬਹੁਤ ਫਰਕ ਪੈ ਰਿਹਾ ਹੈਗਾ। ਊਂ ਵਿੱਚ ਗਰਮੀ ਵੀ ਬਹੁਤ ਰਹੀ ਹੈ ਤਿੰਨ ਚਾਰ ਦਿਨ ਹੁਣ, ਪਰ ਹੁਣ ਮੌਸਮ ਦਾ ਫਰਕ ਪੈ ਰਿਹਾ। ਇੱਥੇ ਥੋੜ੍ਹਾ ਜਿਹਾ ਆਪਾਂ ਪੀਣਾ ਕਰਿਆ ਸੀ, ਉਹ ਕਣਕ ਜਿਹੜਾ ਨਿਕਲਿਆ ਸੀ ਕੂੜਾ ਵਾੜਾ ਜਿਹਾ, ਉਹ ਆਪਾਂ ਝਾਰ ਕੇ ਜਿਹੜੀ ਦਾਣੇ 'ਚ ਪਾ ਦਾਂਗੇ। ਬਾਕੀ ਜਿਹੜੀ ਕਿਣਕੀ ਜਿਹੀ ਨਿਕਲੀ ਆਪਾਂ ਬਾਹਰ ਪਾ ਦਿੰਦੇ ਹਾਂ ਜੀ, ਬਾਹਰ ਜਾਨਵਰ ਖਾ ਲੈਂਦੇ ਨੇ ਵਿਚਾਰੇ। ਉੱਥੇ ਬਾਹਰ ਆਪਾਂ ਪੱਕੀ ਥਾਂ ਤੇ ਪਾ ਦਿੰਦੇ ਹਾਂ ਇਹਨੂੰ। ਵੀ ਜਦੋਂ ਗਰਮੀ ਦਿਨ 'ਚ ਤਾਂ ਬਹੁਤ ਜ਼ਿਆਦਾ ਗਰਮੀ ਰਹੀ ਹੈ, ਬਾਹਲੀ ਤਿੱਖੀ ਧੁੱਪ ਹੁੰਦੀ ਹੈਗੀ, ਇੰਨੀ ਗਰਮੀ ਲੱਗਦੇ ਨਹੀਂ ਵੀ ਅੱਸੂ ਦਾ ਮਹੀਨਾ, ਪਰ ਰਾਤ ਨੂੰ ਠੰਡ ਹੋਣ ਲੱਗ ਗਈ ਜੀ। ਹੁਣ ਰਾਤ ਨੂੰ ਮੌਸਮ ਠੀਕ ਹੋਣ ਲੱਗ ਗਿਆ, ਸਵੇਰੇ ਸ਼ਾਮ ਠੰਡ ਹੁੰਦੀ ਹੈ, ਦਿਨ 'ਚ ਤਾਂ ਜ਼ਿਆਦਾ ਗਰਮੀ ਹੁੰਦੀ ਹੈ। ਇੱਥੇ ਖਾਈ ਜਾਂਦੇ ਟਟੀਰੀਆਂ, ਦੇਖ ਕੇ ਉੱਡ ਗਈਆਂ ਵਿਚਾਰੀਆਂ, ਖਾਣ ਲੱਗ ਰਹੀਆਂ ਸੀਗੀਆਂ ਦਾਣੇ। ਪਾਣੀ ਤਾਂ ਕਿਉਂਕਿ ਆਪਾਂ ਘੱਟ ਰੱਖਦੇ, ਪਾਣੀ ਤਾਂ ਖਾਲ 'ਚ ਰਹੀ ਜਾਂਦਾ ਰਹਿੰਦਾ ਜੀ, ਪਾਣੀ ਤਾਂ ਇੱਥੋਂ ਪੀ ਲੈਂਦੇ ਨੇ ਜਾਨਵਰ, ਦਾਣੇ ਆਪਾਂ ਪਾ ਦਿੰਦੇ ਹੈਗੇ। ਇੱਥੇ ਕਰਦੇ ਹਾਂ ਜੀ ਆਪਾਂ ਸੰਨੀ। ਤੂੜੀ ਵੀ ਸਾਡੀ ਬਹੁਤ ਬਰੀਕ ਹੈ ਜੀ, ਬਹੁਤ ਧੂੜ ਜਿਹੀ ਉੱਡਦੀ ਹੈ ਤੂੜੀ ਚੋਂ, ਬੁਰਾ ਹਾਲ ਹੋ ਜਾਂਦਾ ਹੈਗਾ।
ਪਹਿਲਾਂ ਸਰ੍ਹੋਂ ਦੀ ਖਲ ਆਪਾਂ ਆਪੇ ਘਰੇ ਘਾਣੀ ਕਢਾਈ ਸੀ, ਉਹ ਪਾਇਆ ਕਰਦੇ ਸੀ, ਉਹਦੇ ਨਾਲ ਵੀ ਦੁੱਧ ਦਾ ਵਾਹਵਾ ਫਰਕ ਪੈ ਗਿਆ ਸੀ। ਘਰੇ ਕਢਾਈ ਘਾਣੀ ਦੀ ਖਲ ਬਹੁਤ ਵਧੀਆ ਹੁੰਦੀ ਹੈਗੀ, ਕਿਉਂਕਿ ਇਹ ਤਾਂ ਆਪਾਂ ਤਾਂ ਇੱਕ ਵਾਰੀ ਤੇਲ ਕਢਾਉਂਦੇ ਹਾਂ, ਬਾਕੀ ਅਸੀਂ ਐਂ ਕਹਿ ਦਿੰਦੇ ਵੀ ਆਪਾਂ ਤਾਂ ਘਰੇ ਹੀ ਆਪਣੇ ਡੰਗਰਾਂ ਨੂੰ ਖਵਾਉਣੀ ਹੈ, ਦੂਜੀ ਵਾਰ ਆਪਾਂ ਤੇਲ ਨਹੀਂ ਕਢਾਉਂਦੇ ਗੇ। ਉਹਦੇ ਨਾਲ ਵਧੀਆ ਫਰਕ ਪੈ ਜਾਂਦਾ ਜੀ। ਹੁਣ ਤਾਂ ਆਪਾਂ ਲਿਆਂਦੀ ਸਰ੍ਹੋਂ ਦੀ ਖਲ ਦੀ ਬੋਰੀ ਸਾਢੇ ਪੰਦਰਾਂ ਸੌ ਦਿੱਤੀ ਹੈ। ਦੇਖੋ ਜੀ ਇਹਦੇ ਨਾਲ ਕਿਵੇਂ ਉਹ ਦੁੱਧ ਦੱਧ ਕੁਛ ਵੱਧਦੀਆਂ ਨੇ ਕਿ ਘਟਣਗੀਆਂ, ਕਿਉਂਕਿ ਤੰਤ ਜਿਹਾ ਲੱਗਦਾ ਇਹ ਸਰ੍ਹੋਂ ਦਾ, ਪਤਾ ਵੀ ਨਹੀਂ ਲੱਗਦਾ ਸਰ੍ਹੋਂ ਦੀ ਖਲ ਰਲਾਉਣ ਲੱਗ ਰਿਹਾ ਕਿ ਆਪਾਂ ਪਾਣੀ ਰਲਾਈ ਜਾਂਦੇ ਹਾਂ। ਜਿਹੜੇ ਆਪਾਂ ਘਰੇ ਘਾਣੀ ਕਢਾਈ ਹੁੰਦੀ ਆ, ਉਹ ਅੱਖਾਂ ਮਚਾ ਦਿੰਦੇ, ਇੰਨੀ ਕੌੜੀ ਹੁੰਦੀ ਉਹ 'ਚ ਮਾੜਾ ਮੋਟਾ ਅਰਕ ਹੁੰਦਾ, ਇਹ 'ਚ ਤਾਂ ਪਤਾ ਹੀ ਨਹੀਂ ਕੀ ਕੁਛ ਪਾਉਂਦੇ ਨੇਗੇ। ਫਿਰ ਸਾਨੂੰ ਐਂ ਹੁੰਦਾ ਫੀਡ ਉੱਪਰ ਸਿੱਟ ਕੇ ਸਾਨੂੰ ਮੱਝਾਂ ਚੋਣੀਆਂ ਪੈਂਦੀਆਂ ਨੇ, ਅਸੀਂ ਫੀਡ ਹੀ ਰਲਾ ਦਈਏ ਵਿੱਚ, ਫਿਰ ਇਹ ਮਿਲਦੀਆਂ ਨਹੀਂ। ਫਿਰ ਇਹਨਾਂ ਨੂੰ ਮੰਡ ਪਿਆ ਹੋਇਆ ਹੀ ਲੇਟੀ ਦਾ, ਮੂਹਰੇ ਸਿੱਟ ਕੇ ਫਿਰ ਆਪਾਂ ਧਾਰਾਂ ਕੱਢਦੇ ਹੈਗੇ। ਤੇ ਇਸ ਕਰਕੇ ਆਪਾਂ ਸਰ੍ਹੋਂ ਦੀ ਖਲ ਰਲਾ ਦਿੰਦੇ ਹਾਂ ਫਿਰ ਸੰਨੀ 'ਚ। ਤੇ ਕੱਟੀਆਂ ਆਪਣੀਆਂ ਖਾਤਰ ਹੁਣ ਆਪਾਂ ਕੱਟੀਆਂ ਨੂੰ ਖਾਤਰੋਂ ਲਿਆਵਾਂਗੇ, ਦੁੱਧ ਘਟਾ ਦਾ ਹੁਣ ਕੱਟੀ ਦਾ, ਹੁਣ ਬੜਾ ਕੈਫ ਲਿਆਵਾਂਗੇ, ਉਹ ਪਿਲਾਇਆ ਕਰਾਂਗੇ ਕੱਟੀ ਨੂੰ, ਕਿਉਂਕਿ ਜਦੋਂ ਦੁੱਧ ਘਟਾਤਾ ਫਿਰ ਆਪਾਂ ਉਹ ਸ਼ੁਰੂ ਕਰ ਸਕਦੇ ਹੈਗੇ। ਦੋਨੋਂ ਕੱਟੀਆਂ ਆਪਣੀਆਂ ਜੇ ਵਧੀਆ ਪਲ ਜਾਣ ਜੀ, ਅੱਗੇ ਮੱਝਾਂ ਹੋ ਜਾਣਗੀਆਂ ਅੱਗੇ, ਨਹੀਂ ਤਾਂ ਮੁੱਲ ਲੈਣੀਆਂ ਬਹੁਤ ਔਖੀਆਂ ਨੇ। ਅੱਸੀ ਹਜ਼ਾਰ ਦੀ ਮੱਝ ਤਾਂ ਠੀਕ ਠਾਕ ਜੀ ਮੱਝ ਆਉਂਦੀ ਹੈ, ਅੱਸੀ ਨੱਬੇ ਨੱਬੇ ਹਜ਼ਾਰ ਦੀ, ਲੱਖ ਤੋਂ ਉੱਪਰ ਵਧੀਆ ਮੱਝ ਆਉਂਦੀ ਹੈਗੀ। ਇਸ ਕਰਕੇ ਆਪਣਾ ਤਾਂ ਐਂ ਰਹਿੰਦਾ ਵੀ ਆਪਾਂ ਘਰੇ ਹੀ ਤਿਆਰ ਕਰ ਲਈਏ ਕੱਟੀਆਂ, ਕਿਉਂਕਿ ਅਸੀਂ ਮੱਝ ਬਹੁਤ ਘੱਟ ਲੈਂਦੇ ਹਾਂ ਮੱਝਾਂ, ਅਸੀਂ ਘਰੇ ਹੀ ਕੱਟੀਆਂ ਪਾਲ ਲੈਂਦੇ ਹਾਂ ਆਪਦੀਆਂ। ਅਸੀਂ ਇੱਕ ਤਾਂ ਇੱਕ ਨਾਲ ਸਾਰ ਲਾਂਗੇ, ਦੋ ਹੈ ਤਾਂ ਦੋ ਨਾਲ, ਚਾਰ ਵੀ ਹੋ ਜਾਣ ਤਾਂ ਵੀ ਕੋਈ ਹੁਣ ਨਹੀਂ ਹੁੰਦਾ ਸੀ। ਆਪਦੇ ਘਰ ਦੇ ਮੱਝਾਂ ਵੇਚ ਕੇ ਬਹੁਤ ਘੱਟ ਰਾਜੀ ਹੈ ਵੀ ਇੰਨਾ ਕੁ ਦੁੱਧ ਪਾ ਲਾਂਗੇ ਆਪਾਂ। ਪਰ ਫਿਰ ਕੋਈ ਨਵੀਂ ਮੱਝ ਆਉਂਦੀ ਜੀ, ਕੀ ਪਤਾ ਕਿਹੋ ਜਿਹੀ ਨਿਕਲਦੀ ਹੈ, ਸਾਨੂੰ ਬਹੁਤ ਡਰ ਲੱਗਦਾ ਹੈ ਕੰਮ ਤੋਂ ਵੀ ਜੇ ਆਪਦੀ ਇਹੀ ਸਰਕਲ ਚੱਲੀ ਜਾਵੇ। ਆਪਦੀ ਪਾਲੀ ਹੋਈ ਕੱਟੀ ਦਾ ਪਤਾ ਹੁੰਦਾ ਜੀ ਕਿਹੋ ਜਿਹੀ ਹੈ, ਕਿਵੇਂ ਆਪਾਂ ਇਹਨੂੰ ਤਿਆਰ ਕਰਿਆ, ਕੀ ਕੁਛ ਪਾਇਆ। ਬਾਹਰਲੇ ਪਸ਼ੂ ਦਾ ਇਹ ਨਹੀਂ ਪਤਾ, ਬਾਰਾਂ ਲੀਟਰ ਦਾ ਨਿੱਪ ਮਾਰ ਕੇ ਆਪਾਂ ਚੋ ਕੇ ਲਿਆਈਏ, ਚਾਹੇ ਦੋ ਤਿੰਨ ਡੰਗ ਚੋ ਕੇ ਵੀ ਲੈ ਆਈਏ, ਪਰ ਐ ਨਹੀਂ ਪਤਾ ਆਪਣੇ ਘਰੇ ਆ ਕੇ ਚਾਰ ਦਿਨਾਂ 'ਚ ਉਹ ਚਾਰ ਕਿਲੋ ਦੁੱਧ ਤੇ ਆ ਜੇ। ਪਤਾ ਨਹੀਂ ਇਹੋ ਜਿਹਾ ਕੀ ਪਾਉਂਦੇ ਨੇ ਕੀ ਨਾ, ਵੀ ਇੰਨਾ ਦੁੱਧ ਵੱਧ ਜਾਂਦਾ ਤੇ ਨਾਲ ਦੀ ਨਾਲ ਹੀ ਘੱਟ ਜਾਂਦੀਆਂ ਨੇ ਫਿਰ। ਇਸ ਕਰਕੇ ਆਪਾਂ ਤਾਂ ਘਰ ਦੇ ਡੰਗਰ ਪਾਲ ਕੇ ਰਾਜੀ ਹਾਂ ਜੀ। ਐਂ ਸੋਚਦੇ ਕੱਟੇ ਹੋ ਗਏ ਜੀ ਵਿੱਚ ਦੀ, ਨਹੀਂ ਤਾਂ ਹੁਣ ਆਪਣੀ ਉਹ ਕੱਟੀ ਹੈਗੀ ਡੇਢ ਸਾਲ ਦੀ, ਉਹ ਹੋ ਜੂਗੀ ਹੁਣ ਛੇ ਸੱਤ ਮਹੀਨਿਆਂ ਨੂੰ। ਕੇਰਾਂ ਆਪਣੀ ਕੱਟੀ ਉਹਨੇ ਤਾਰਾਂ ਕੱਢਤੀਆਂ ਤੇ ਹੁਣ ਅੱਗੇ ਹੋ ਜੂਗੀ ਉਹ ਨਵੀਂ। ਚਲੋ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲੇ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। Thank you.